ਮੈਗੁੱਟੀ ਕਖਾਲਸਾ ਮੈਗੁੱਟੀ ਖਤੇ ਮੈਂ ਸਾਰੇ ਗਹਿਰਵਾ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਨਾ ਕਿ ਅੱਜ ਆਪਣੇ ਮਾਨਯੋਗ ਸਦਾ ਕੋਪਾਲ ਸਿੰਘ ਦੀ ਮਾਤਾ ਨੂੰ ਮੰਤਰੀ ਬਜਾਓ ਆਪਣਾ ਗਹਿਰਵਾ ਦੇ ਵਿੱਚ ਆਏ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਵਾਸਤੇ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਲਕਰ ਸਹਿਬਾਨਾਂ ਨੂੰ ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕੈਂਪ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਹੋ ਸਕਦਾ ਮੈਂ ਤੁਹਾਨੂੰ ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਕਰਕੇ ਗੀਤੇ ਗਏ ਹਾਂ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰਾਂਗਾ ਕਿ ਮੈਂ ਸਾਰਿਆਂ ਨੂੰ ਮਿਲਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਿਹੜੇ ਉੱਥੇ ਆਪਾਂ ਮਾਨ ਸਾਹਿਬ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਾਂਗੇ ਦਰਵੇ ਦੇ ਵਿੱਚ ਕਿਵੇਂ ਦੀ ਨਿਮਰਤਾ ਸਹਿਤ ਸਾਰੇ ਬੇਨਤੀ ਕਬੂਲ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਵਾਇਰੋਗੀ ਦਾ ਖਾਲਸਾ ਵਾਇਰੋਗੀ ਦੀ ਫਤਿਹ